ਸਿਮਰਤ। ਉੱਠ ਮਾੜਾ ਜਿਹਾ, ਗੱਲ ਕਰਨੀ ਇੱਕ।
ਬੋਲੋ।
ਘਰੇ ਕੋਈ ਆਇਆ ਸੀ?
ਘਰੇ ਕੋਈ ਆਇਆ? ਕੋਈ ਨਹੀਂ ਆਇਆ, ਕਿਉਂ?
ਸੋਚ ਲੈ ਫੇਰ ਇੱਕ ਵਾਰੀ।
ਲੈ, ਮੈਂ ਘਰ ਹੀ ਆ, ਜੇ ਘਰੇ ਕੋਈ ਆਇਆ ਹੁੰਦਾ ਤੇ ਮੈਨੂੰ ਪਤਾ ਨਾ ਹੁੰਦਾ?
ਕਿਸੇ ਨੂੰ ਤੂੰ ਕਿਹਾ ਹੋਵੇ ਕਿ ਤੁਸੀਂ ਅਗਲੀ ਕਲੋਨੀ 'ਚ ਆ ਘਰ ਸੇਵਕ ਦਾ?
ਕਿਸੇ ਨੂੰ? ਮੈਂ ਕਿਹਨੂੰ ਕਹਿਣਾ? ਨਾਲੇ ਮੈਂ ਕਿਹੜਾ ਦਰਵਾਜ਼ਾ ਜਾ ਕੇ ਖੋਲਦੀ ਆ? ਉਹਨੇ ਖੋਲਿਆ ਹੋਣਾ ਜਾ ਕੇ ਕੰਮ ਵਾਲੀ ਨੇ।
ਤੇ ਮੈਨੂੰ ਇੱਕ ਗੱਲ ਦੱਸ।
ਹਾਂ।
ਮੇਰੇ ਮਾਂ ਪਿਓ ਗੇਟੋਂ ਬਾਹਰ ਤੂੰ ਮੋੜੇ?
ਤੇ ਜਦੋਂ ਮੈਂ ਉਹਨਾਂ ਨੂੰ ਮਿਲੀ ਨਹੀਂ ਤੇ ਮੈਨੂੰ ਕੀ ਪਤਾ, ਮੈਂ ਕਿਹੜਾ ਅਜੇ ਤੱਕ ਉਹਨਾਂ ਨੂੰ ਮਿਲੀ ਆ ਕਿ ਤੁਹਾਡੇ ਮਾਂ ਪਿਓ ਕੌਣ ਆ? ਮੈਨੂੰ ਕੀ ਪਤਾ, ਮੈਂ ਕਿਹੜਾ ਬੂਹੇ ਜਾ ਕੇ ਵੇਖਿਆ ਉਹਨਾਂ ਨੂੰ। ਨਾਲੇ ਮੈਨੂੰ ਕੀ ਲੋੜ ਪਈ ਮੋੜਨ ਦੀ ਉਹਨਾਂ ਨੂੰ?
ਹਾਂ।
ਮੈਂ ਸਗੋਂ ਆਪ ਹੱਥੀਂ ਛਾਵਾਂ ਕਰੂੰਗੀ ਉਹਨਾਂ ਦੇ।
ਤੇ ਫਿਰ ਕੰਮ ਵਾਲੀ ਨੇ ਮੈਨੂੰ ਇੰਨੀ ਗੱਲ ਕਿਉਂ ਕਹੀ ਆ ਕਿ ਮੈਡਮ ਨੇ ਕਿਹਾ ਸੀ ਉਹਨਾਂ ਨੂੰ ਕਹਿ ਦੇ ਕਿ ਅਗਲੀ ਕਲੋਨੀ 'ਚ ਰਹਿੰਦੇ ਆ ਉਹ। ਦੱਸਾਂ ਮੈਨੂੰ।
ਕਿਹੜੀ ਕੰਮ ਵਾਲੀ ਨੇ?
ਕੰਮ ਵਾਲੀ ਕਿਹੜੀ ਆਪਣੇ ਵੱਲ?
ਐਵੇਂ ਮੈਂ ਕਿਹੜੇ ਵੇਲੇ ਉਹਨੂੰ ਕਿਹਾ ਕਿ ਅਗਲੀ ਗਲੀ 'ਚ ਕਹਿ ਦੇ?
ਮੈਂ ਮੂੰਹ ਤੇ ਕਰਾ ਦੇਣਾ ਉਹਨੂੰ, ਫਿਰ ਨਾ ਕਹੀਂ ਮੈਨੂੰ।
ਮੇਰੀ ਗੱਲ ਸੁਣੋ, ਤੁਸੀਂ ਨਾ ਉਹਦੇ ਮਗਰ ਘੱਟ ਲੱਗਿਆ ਕਰੋ, ਤੁਸੀਂ ਨਾ ਬਹੁਤੇ ਦੇ ਹਮਦਰਦੀ ਨਾ ਬੋਲੋ। ਤੁਹਾਨੂੰ ਪਤਾ ਜਿਹੜੀ ਗੱਲ ਤੁਸੀਂ ਮੈਨੂੰ ਦੱਸੀ ਨਾ ਪੈਸਿਆਂ ਵਾਲੀ, ਕਿ ਤੁਸੀਂ ਉਹਨਾਂ ਦੇ ਘਰੇ ਪੈਸੇ ਦੇ ਕੇ ਆਏ ਜੇ ਕਿ ਉਹਦੀ ਬੇਟੀ ਬਿਮਾਰ ਆ, ਉਹਨੇ ਮੈਨੂੰ ਇੱਕ ਵਾਰੀ ਆ ਕੇ ਇੰਨੀ ਗੱਲ ਨਹੀਂ ਕਹੀ ਕਿ ਸਾਹਿਬ ਪੈਸੇ ਦੇਣ ਗਏ ਸੀ ਸਾਡੇ ਘਰੇ। ਜੇ ਸੱਚੀ ਹੁੰਦੀ, ਜੇ ਚੰਗੀ ਹੁੰਦੀ ਤੇ ਕੀ ਗੱਲ ਆ ਕੇ ਮੈਨੂੰ ਦੱਸਦੀ ਨਾ ਕਿ ਸਾਹਿਬ
ਮੇਰੀ ਗੱਲ ਸੁਣ, ਮੈਨੂੰ ਪੈਸਿਆਂ ਤੇ ਲੈਣਾ ਕੋਈ ਲੈਣ ਦੇਣ ਨਹੀਂ ਹੈਗਾ। ਦਿੱਤੇ ਦਿੱਤੇ ਠੀਕ ਆ, ਦਿੱਤੇ ਗਏ, ਕੋਈ ਐਡਾ ਇਸ਼ੂ ਨਹੀਂ ਆਉਂਦਾ। ਮੇਰੇ ਮਾਂ ਪਿਓ ਨੂੰ ਕਿੰਨੇ ਮੋੜਿਆ ਮੈਨੂੰ ਇਹ ਦੱਸ, ਸੱਚੋ ਸੱਚ ਦੱਸ ਵੀ ਤੂੰ ਨਹੀਂ ਮੋੜਿਆ।
ਮੈਂ ਨਹੀਂ ਕਿਸੇ ਨੂੰ ਮੋੜੇ, ਨਾ ਮੈਂ ਉਹਨਾਂ ਦੇ ਮੱਥੇ ਲੱਗੀ ਆ। ਇਹ ਨਾ ਲੜਾਈਆਂ ਪਾਉਣੀਆਂ, ਮੈਂ ਇਹਨੂੰ ਘਰੇ ਨਹੀਂ ਰੱਖਣਾ, ਮੈਂ ਇਹਨੂੰ ਕੰਮ 'ਚੋਂ ਕੱਢ ਦੇਣਾ, ਮੈਂ ਹੋਰ ਕੋਈ ਕੰਮ ਵਾਲੀ ਵੇਖ ਲਈ ਆ।
ਅੱਛਾ, ਤੂੰ ਏਦਾਂ ਕਰ, ਕੰਮ 'ਚੋਂ ਤੇ ਬਾਅਦ ਵਿੱਚ ਕੱਢੀਂ ਉਹਨੂੰ, ਮੈਂ ਬਾਜ ਮਾਰ ਲੈਣਾ। ਸ਼ੰਮੀ, ਆਈਂ ਇੱਧਰ, ਗੱਲ ਸੁਣੀਂ ਜਰੀ ਕੁ।
ਆਈ ਸਾਹਿਬ ਜੀ।
ਛੇਤੀ ਆ। ਚੱਲ ਦੱਸ ਹੁਣ, ਮੇਰੇ ਮਾਂ ਪਿਓ ਨੂੰ ਕਿੰਨੇ ਕਿਹਾ ਸੀ ਮੋੜਨ ਵਾਸਤੇ? ਝੂਠ ਨਹੀਂ ਬੋਲਣਾ, ਸੱਚ ਦੱਸਣਾ।
ਤੇ ਸੱਚ ਲੈ ਦੱਸੋ, ਮੈਂ ਉਹਨੂੰ ਕਹਿਣ ਨਹੀਂ ਗਈ ਆ ਕਿ ਮੇਰੇ ਸਾਹਮਣੇ ਝੂਠ ਬੋਲ? ਸੱਚ ਦੱਸ, ਮੈਂ ਇੰਨੀ ਗੱਲ ਕਹੀ ਹੈ ਕਿ ਅਗਲੀ ਗਲੀ 'ਚ ਜਾ ਕੇ ਵੇਖ ਲਓ? ਤੂੰ ਮੈਨੂੰ ਇੰਨੀ ਗੱਲ ਕਹੀ ਨਾ ਆ ਕੇ ਕਿ ਬੁੱਢਾ ਬੁੱਢੀ ਜੀ ਕੋਈ ਆਏ, ਤੂੰ ਇਹ ਨਹੀਂ ਦੱਸਿਆ ਕਿ ਸੇਵਕ ਦੇ ਮਾਂ ਪਿਓ ਆ।
ਮੈਡਮ, ਝੂਠ ਕਾਹਤੋਂ ਬੋਲਦੇ ਹੋ? ਮੈਂ ਤੁਹਾਨੂੰ ਆਣ ਕੇ ਇੰਨੀ ਗੱਲ ਕਹੀ ਸੀ ਕਿ ਬਾਹਰ ਕੋਈ ਆਇਆ ਹੈ ਤੇ ਉਹ ਕਹਿੰਦੇ ਪਏ ਆ ਕਿ ਇਹ ਸਾਡੇ ਸੇਵਕ ਬੋਧ ਦੀ ਕੋਠੀ ਆ, ਅਸੀਂ ਪਿੰਡ ਤੋਂ ਆਏ ਆ। ਤੇ ਤੁਸੀਂ ਮੈਡਮ ਮੈਨੂੰ ਪੁੱਛਿਆ ਕਿ ਉਹ ਕੌਣ ਨੇ, ਤੇ ਮੈਂ ਤੁਹਾਨੂੰ ਕਿਹਾ ਕਿ ਸੇਵਕ ਦੇ ਮੰਮੀ ਡੈਡੀ ਨੇ। ਉਹ ਕਹਿੰਦੇ ਅਸੀਂ ਸੇਵਕ ਦੇ ਮਾਤਾ ਪਿਤਾ ਹਾਂ, ਪਿੰਡੋਂ ਆਏ ਆ। ਮੈਡਮ, ਤੁਸੀਂ ਮੈਨੂੰ ਇੰਨੀ ਗੱਲ ਕਹੀ ਕਿ ਉਹਨਾਂ ਨੂੰ ਕਹਿ ਦਿਓ ਸੇਵਕ ਨਾਂ ਦਾ ਕੋਈ ਵੀ ਵਿਅਕਤੀ ਇੱਥੇ ਨਹੀਂ ਰਹਿੰਦਾ, ਅਗਲੀ ਕਲੋਨੀ 'ਚ ਜਾ ਕੇ ਪਤਾ ਕਰ ਲਓ ਘਰ ਦਾ।
ਮੇਰੀ ਗੱਲ ਸੁਣੋ ਸੇਵਕ, ਵੇਖੋ ਹੁਣ ਜਦੋਂ ਦਾ ਆਪਣਾ ਵਿਆਹ ਹੋਇਆ, ਮੈਂ ਕਿਹੜਾ ਉਹਨਾਂ ਨੂੰ ਕਦੀ ਮਿਲੀ ਵਰਤੀ? ਮੈਂ ਕਿਹੜਾ ਬਾਹਰ ਜਾ ਕੇ ਵੇਖਿਆ ਕਿ ਹਾਂ ਕੌਣ ਹੈ ਕੌਣ ਨਹੀਂ? ਮੈਨੂੰ ਇਹ ਨਹੀਂ ਆ ਕੇ ਕਿਹਾ ਕਿ ਸੇਵਕ ਬਾਰੇ ਪੁੱਛਣ ਦੇ ਆ। ਠੀਕ ਹੈ, ਸੇਵਕ ਦੇ ਮੈਂ ਤੇ ਕਿਹਾ ਕਿ ਤੁਹਾਨੂੰ ਪਤਾ ਤੇ ਹੈਗਾ ਵਾ ਅੱਜ ਕੱਲ੍ਹ ਲੁੱਟ ਖੋਹ ਕਿੰਨੀ ਹੁੰਦੀ ਆ। ਕੋਠੀ ਦੇ ਸਾਹਮਣੇ ਤੁਹਾਡਾ ਨਾਮ ਤਾਂ ਲਿਖਿਆ ਹੈਗਾ ਵਾ, ਜਾਂ ਤਾਂ ਵੇ ਕਿਸੇ ਨੂੰ ਨਾਮ ਨਾ ਪਤਾ ਹੋਵੇ। ਮੈਂ ਤੇ ਇਸ ਕਰਕੇ ਕਿਹਾ ਕਿ ਕੋਈ ਵੀ ਹੈਗਾ ਨਾ ਉਹਨੂੰ ਬਾਹਰ ਭੇਜ ਦੇ। ਤੇ ਤੁਸੀਂ ਘਰੇ ਹੁੰਦੇ, ਤੁਸੀਂ ਆਪ ਖੁਦ ਜਾ ਕੇ ਵੇਖਦੇ ਕਿ ਹਾਂ ਮੇਰੇ ਮੰਮੀ ਡੈਡੀ ਆਏ, ਫਿਰ ਤੇ ਮੈਂ ਅੰਦਰ ਵਾੜਦੀ ਵੀ ਚੰਗੀ ਲੱਗਦੀ। ਇੱਦਾਂ ਕਿੱਦਾਂ ਮੈਂ ਕਿਸੇ ਨੂੰ ਅੰਦਰ ਵਾੜ ਲੈਣੀ?
ਤੂੰ ਮੈਨੂੰ ਇਹ ਗੱਲ ਦੱਸ, ਫੋਨ ਇੰਸਟਾ ਤੇ ਸਨੈਪ ਚਲਾਉਣ ਨੂੰ ਰੱਖਿਆ? ਮੈਨੂੰ ਫੋਨ ਨਹੀਂ ਕਰ ਸਕਦੇ? ਨਾਲੇ ਰਹੀ ਗੱਲ।
ਨਹੀਂ ਮੈਡਮ, ਤੁਸੀਂ ਇੰਨੀ ਗੱਲ ਕਹੀ ਸੀ ਕਿ ਪਿੰਡੋਂ ਆਏ ਆ ਤੇ ਉਹਨਾਂ ਨੂੰ ਬਾਹਰੋਂ ਬਾਹਰ ਭੇਜ ਦੇ।
ਤੂੰ ਨਾ ਜਾ ਕੇ ਆਪਣਾ ਕੰਮ ਕਰ।
ਤੂੰ ਹੁਣ ਨਾ ਮੇਰੀ ਗੱਲ ਸੁਣ, ਤੈਨੂੰ ਸ਼ਾਇਦ ਇਹ ਚੀਜ਼ ਤੂੰ ਭੁੱਲਣ ਡਈ ਆ ਕਿ ਆਪਣੇ ਬਰਾਂਡੇ 'ਚ ਵੀ ਕੈਮਰੇ ਲੱਗੇ ਆ ਤੇ ਬਾਹਰ ਗੇਟ ਤੇ ਵੀ ਲੱਗੇ ਆ, ਤੇ ਕੈਮਰੇ ਦੇ ਵਿੱਚ ਵੌਇਸ ਰਿਕਾਰਡਿੰਗ ਵੀ ਹੁੰਦੀ ਆ। ਤੇ ਜੇ ਮੈਂ ਚੈੱਕ ਕਰ ਲਏ, ਜੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਮੋੜਿਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਇਹ ਗੱਲ ਦੱਸਤੀ ਮੈਂ।
ਬਸ ਮੇਰੇ ਤੇ ਯਕੀਨ ਨਾ ਕਰਿਓ, ਘਰ ਦੀ ਰੱਖੀ ਨਾ ਕੰਮ ਵਾਲੀ ਤੇ ਯਕੀਨ ਕਰ ਲਿਓ। ਅਰੇ 4 ਮਹੀਨੇ ਨਹੀਂ ਹੋਏ ਇਹਨੂੰ ਪੂਰੀ ਇੱਥੇ ਆਈ ਨੂੰ, ਉਹ ਤੇ ਯਕੀਨ ਤੁਸੀਂ ਕਰ ਲਿਆ ਕਿ ਉਹਨੇ ਜੋ ਕਹਿਤਾ ਸੱਚ ਕਹਿਤਾ, ਮੈਂ ਹੀ ਝੂਠੀ ਆ।
ਦੱਸ ਮੈਨੂੰ ਕੈਮਰੇ ਦੀ ਗੱਲ, ਕੈਮਰੇ ਦੀ। ਮੈਂ ਨਾ ਕੱਚੇ ਪੈਰੀ ਨਹੀਂ ਹੁੰਦਾ ਇੱਥੇ, ਕੈਮਰੇ ਚੈੱਕ ਕਰਕੇ ਫਿਰ ਹੀ ਆਇਆ ਇੱਥੇ।
ਹਾਂ, ਮੈਂ ਕੀਤਾ ਸੀ ਮਨਾ ਉਹਨਾਂ ਨੂੰ। ਮੈਂ ਕਿਹਾ ਸੀ ਕਿ ਉਹਨਾਂ ਨੂੰ ਕਹੋ ਅਗਲੀ ਗਲੀ 'ਚ ਕੋਈ ਰਹਿੰਦਾ ਹੁੰਦਾ, ਸੇਵਕ ਇੱਥੇ ਨਹੀਂ ਹੈਗਾ।
ਕਿਹੜੀ ਗੱਲੋਂ ਕੀਤਾ ਹੈ ਮਨਾ, ਇਹ ਦੱਸ ਤੂੰ।
ਮੈਂ ਨਹੀਂ ਚਾਹੁੰਦੀ ਕਿ ਆਪਾਂ ਸ਼ਹਿਰਦਾਰੀ 'ਚ ਰਹਿੰਦੇ ਹਾਂ, ਕੋਈ ਪਿੰਡ ਦਾ ਵਿਅਕਤੀ ਇੱਥੇ ਆਵੇ, ਮੈਨੂੰ ਨਹੀਂ ਪਸੰਦ ਹੈਗਾ। ਲਾਗੇ ਜਾ ਕੇ ਕੋਈ ਪੁੱਛ ਲੇ ਕਿ ਇਹ ਕੌਣ ਹੈ ਤੁਹਾਡੇ ਘਰ ਵਿੱਚ, ਮੈਂ ਉਹਨਾਂ ਨੂੰ ਕੀ ਕਹੂੰਗੀ ਕਿ ਸੇਵਕ ਦੇ ਮਾਂ ਪਿਓ ਵਾ? ਉਧਰ ਸੇਵਕ ਬੜਾ ਸਮਾਰਟ ਬਣਿਆ ਫਿਰਦਾ ਰਹਿੰਦਾ ਵਾ, ਆਹ ਇਹਦੇ ਮਾਂ ਪਿਓ ਜਿਹੜੇ ਕੀ ਕਹਿੰਦੇ ਨੇ ਚੁੱਕਿਆ ਝੱਗਾ ਇੱਧਰ ਨੂੰ, ਚੁੱਕਿਆ ਡੋਲੀ ਤੇ ਇੱਧਰ ਨੂੰ।
ਨਹੀਂ ਦੱਸ, ਤੇਰੇ ਹਿਸਾਬ ਨਾਲ ਤੇ ਫਿਰ ਸਾਡੇ ਨਾ ਜਿਹੜੇ ਪਿੰਡ ਵਾਲੇ ਉਹ ਅਨਪੜ੍ਹ ਹੀ ਆ।
ਮੈਂ ਪਿੰਡਾਂ ਵਾਲੇ ਨੂੰ ਨਹੀਂ ਕਹਿੰਦੀ, ਮੇਰੇ ਕਹਿਣ ਦਾ ਮਤਲਬ ਤੁਹਾਡੇ ਮਾਂ ਪਿਓ ਜਿਹੜੇ ਅਨਪੜ੍ਹ, ਚਿੱਟੇ ਅਨਪੜ੍ਹ ਆ, ਉਹਨਾਂ ਨੂੰ ਨਾ ਬਹਿਣ ਖਲੋਣ ਦਾ ਕੁਝ ਨਹੀਂ ਪਤਾ ਹੈਗਾ, ਕਿੱਦਾਂ ਕਿਸੇ ਨਾਲ ਗੱਲਬਾਤ ਕਰਨੀ ਕਿੱਦਾਂ ਨਹੀਂ। ਨਾਲੇ ਸ਼ਾਮ ਨੂੰ ਮੇਰੀ ਫਰੈਂਡਸ ਆਉਣ ਵਾਲੀਆਂ, ਮੈਂ ਤੇ ਇਸ ਕਰਕੇ ਕਿਹਾ ਸੀ ਕਿ ਚੱਲ ਜੇ ਅੱਜ ਦਾ ਦਿਨ ਟੱਪ ਜੇ ਤੇ ਚੰਗੀ ਗੱਲ ਆ। ਐਵੇਂ ਉਹਨਾਂ ਦੇ ਸਾਹਮਣੇ ਬੈਠਣਗੇ, ਮੱਥੇ ਲੱਗਣਗੇ, ਉਹਨਾਂ ਨੇ ਮੈਨੂੰ ਪੁੱਛ ਲਿਆ ਇਹ ਕੌਣ ਆ, ਮੈਂ ਉਹਨਾਂ ਨੂੰ ਕੀ ਕਹੂੰਗੀ ਕਿ ਆਹ ਵਾ ਸੇਵਕ ਦੇ ਮਾਂ ਪਿਓ?
ਤੂੰ ਮੇਰੇ ਮਾਪਿਆਂ ਨਾਲ ਅਨਪੜ੍ਹ ਕਿਹਾ ਸੀ? ਤੈਨੂੰ ਮਾੜੀ ਮੋਟੀ ਸ਼ਰਮ ਵੀ ਨਹੀਂ ਆਉਂਦੀ ਕਿ ਮੈਂ ਆਪਣੇ ਸੱਸ ਸਹੁਰੇ ਬਾਰੇ ਇਦਾਂ ਦੀ ਗੱਲ ਕਰਨੀ ਹੈ? ਤੁਹਾਡੀਆਂ ਫੋਕੀਆਂ ਜਿਹੜੀਆਂ ਟੌਰਾਂ ਨਾ, ਇਹੋ ਕਿਸੇ ਦਿਨ ਲੈ ਕੇ ਬਹਿਣਗੀਆਂ ਤੁਹਾਨੂੰ। ਜਿਹੜੇ ਤੁਸੀਂ ਚੰਗੇ ਭਲੇ ਮੇਰੇ ਰੱਬ ਵਰਗੇ ਮਾਪੇ ਜਿਹਨੂੰ ਤੂੰ ਇਦਾਂ ਕਹਿ ਦਿੱਤਾ ਈ। ਤੈਨੂੰ ਪਤਾ ਜੇ ਮੈਂ ਅੱਜ ਇੱਥੋਂ ਤੱਕ ਆਇਆ ਨਾ ਉਹਨਾਂ ਦੀ ਬਦੌਲਤ, ਜੇ ਮੈਂ ਪੜ੍ਹਿਆ ਲਿਖਿਆ ਉਹਨਾਂ ਦੀ ਬਦੌਲਤ। ਚੱਲ ਮੰਨਿਆ ਤੇਰੇ ਕੋਲ 4 ਰੁਪਈਏ ਹੈਗੇ ਆ, ਤੁਸੀਂ ਹੈਲਪ ਕੀਤੀ ਮੇਰੀ ਘਰ ਬਣਾਉਣ ਚ, ਠੀਕ ਆ, ਤੁਸੀਂ ਮੇਰਾ ਬਿਜ਼ਨਸ ਸੈੱਟ ਕਰਨ ਚ ਹੈਲਪ ਕੀਤੀ ਆ, ਪਰ ਮੈਂ ਉਹਨਾਂ ਨੂੰ ਕਿੱਦਾਂ ਭੁੱਲ ਜਾਂ? ਉਹਨਾਂ ਨੂੰ ਕਿੱਦਾਂ ਨਾ ਆਉਣ ਦੇਵਾਂ ਇਹ ਘਰ 'ਚ? ਜਿੰਨਾ ਘਰ ਆਪਣਾ ਨਾ, ਓਨਾ ਘਰ ਉਹਨਾਂ ਦਾ ਵੀ ਆ।
ਮੈਂ ਭੁੱਲਣ ਨੂੰ ਨਹੀਂ ਕਹਿੰਦੀ ਸੇਵਕ, ਪਿੰਡ 'ਚ ਕੋਠੀ ਹੈਗੀ ਨਾ ਤੁਹਾਡੇ, ਉਹ ਪਿੰਡ 'ਚ ਵੀ ਰਹਿ ਸਕਦੇ ਆ। ਉਹਨਾਂ ਨੂੰ ਕੀ ਪਤਾ ਸ਼ਹਿਰ 'ਚ ਕਿੱਦਾਂ ਰਹੀਦਾ, ਕਿੱਦਾਂ ਬਹੀਦਾ। ਮੈਂ ਤੇ ਬਸ ਇਹੋ ਕਹਿੰਦੀ, ਉਹ ਆਪਣੇ ਘਰੇ ਖੁਸ਼ ਰਹਿਣ ਤੇ ਆਪਾਂ ਦੋਵੇਂ ਆਪਣੇ ਘਰੇ ਖੁਸ਼ ਰਹੀਏ।
ਉਹ ਪਿੰਡ 'ਚ ਰਹਿਣ। ਚੱਲ ਫਿਰ ਆ, ਤੂੰ ਵੀ ਆ ਨਾ ਪਿੰਡ 'ਚ, ਕੋਠੀ ਹੈਗੀ ਆ ਨਾ ਪਿੰਡ, ਚੱਲ ਆ ਪਿੰਡ ਰਹਿੰਦੇ ਆ।
ਮੈਂ ਮੈਂ ਨਹੀਂ ਰਹਿਣਾ ਰੂਣਾ, ਮੈਂ ਇੱਥੇ ਠੀਕ ਆ।
ਤੁਰ ਨਾਲ ਹੁਣ। ਤੇ ਫਿਰ ਜੇ ਤੂੰ ਇੱਥੇ ਠੀਕ ਆ ਤੇ ਉਹ ਕਿਉਂ ਨਹੀਂ ਇੱਥੇ ਰਹਿ ਸਕਦੇ? ਨਾਲੇ ਮੇਰੀ ਗੱਲ ਸੁਣ, ਉਹ ਪੱਕੇ ਆਏ ਇਹ? 2-3 ਦਿਨ ਉਹਨਾਂ ਰਹਿਣਾ ਸੀ। ਕੀ ਤੇਰੀਆਂ ਸਹੇਲੀਆਂ ਸੀ? ਕੀ ਕਰ ਲੈਂਦੀਆਂ ਉਹ? ਉਹਨਾਂ ਦੇ ਸਾਹਮਣੇ ਕੀ ਕਰ ਲੈਂ? ਸਿਆਣੇ ਬਿਆਣੇ ਉਹ, ਨਿਆਣੇ ਨਹੀਂ ਆ। ਉਹਨਾਂ ਨੂੰ ਵੀ ਪਤਾ ਅਸਕਰ ਨੂੰ ਬਹਿਣ ਖਲੋਣ ਦਾ।
ਲੱਗਦਾ ਦੋਵਾਂ ਜਣਿਆਂ 'ਚ ਕੋਈ ਝਗੜਾ ਹੋਣ ਡਿਆ ਤੇ ਸਾਡੇ ਕਰਕੇ ਤੇ ਨਹੀਂ ਕਿਤੇ ਲੜਨ ਡਏ।
ਨੂੰਹ ਰਾਣੀ ਬਾਹਰ ਵੀ ਨਹੀਂ ਆਈ, ਦੱਸ, ਹੈਂ?
ਪਾਣੀ ਵੀ ਪੀ ਲਿਆ, ਚਾਹ ਵੀ।
ਚਾਹ ਪੀ ਲਈ ਆ, ਇਹ ਗੱਲ ਆ।
ਚਲੋ ਲੜਨ ਨਾ, ਸਾਡੇ ਕਰਕੇ ਨਾ ਲੜਨ, ਕੋਈ ਗੱਲ ਨਹੀਂ, ਆਪਾਂ ਚਲੇ ਜਾਂਦੇ ਆਂ।
ਮੈਨੂੰ ਤਾਂ ਲੱਗਦਾ ਵੀ ਨੂੰਹ ਰਾਣੀ ਨੇ ਪਿੰਡ ਨਹੀਂ ਆਉਣ ਦਿੱਤਾ ਸੇਵਕ ਨੂੰ।
ਹੋ ਸਕਦਾ, ਜਿਹੜਾ ਆਇਆ ਹੀ ਨਹੀਂ ਇੰਨੇ ਚਿਰ ਦਾ, ਕੀ ਪਤਾ ਲੱਗਦਾ। ਲੱਗਦੀ ਤੇ ਮੈਨੂੰ ਇਦਾਂ ਦੀ ਆ। ਚਲੋ ਵੇਖਦੇ ਆਂ। ਚਲੋ ਕੋਈ ਗੱਲ ਨਹੀਂ, ਸਾਡੇ ਕਰਕੇ ਦੋਵਾਂ ਜੀਆਂ 'ਚ ਕੋਈ ਫਿੱਕ ਨਹੀਂ ਪੈਣੀ ਚਾਹੀਦੀ।
ਪਤਾ ਹੈ, ਤੂੰ ਨਾ ਕੈਮਰੇ ਦੇ ਵਿੱਚ ਵੇਖ ਕੇ ਕਹਿ ਦਿੱਤਾ ਈ ਕਿ ਆਖੇ ਜੀ ਉਹ ਅਨਪੜ੍ਹ ਆ, ਕੀ ਵੇਖਿਆ ਉਹਨਾਂ ਦਾ ਪਹਿਰਾਵਾ? ਤੈਨੂੰ ਇੰਨਾ ਪਤਾ ਹੈ ਮੇਰੇ ਮਾਂ ਪਿਓ ਪੜ੍ਹੇ ਲਿਖੇ ਕਿੰਨਾ ਆ?
ਮੈਨੂੰ ਤੁਹਾਡੇ ਮਾਂ ਪਿਓ ਦੇ ਪੜ੍ਹੇ ਲਿਖਣ ਨਾਲ ਕੋਈ ਮਤਲਬ ਨਹੀਂ ਹੈ। ਮੈਂ ਬਸ ਤੁਹਾਨੂੰ ਇੰਨਾ ਕਹਿਣਾ ਚਾਹੂੰਗੀ, ਮੈਂ ਨਹੀਂ ਚਾਹੁੰਦੀ ਕਿ ਇੱਥੇ ਰਹਿਣ।
ਅੱਛਾ, ਤੂੰ ਨਹੀਂ ਚਾਹੁੰਦੀ ਕਿ ਉਹ ਇੱਥੇ ਰਹਿਣ?
ਹਾਂ।
ਤੇ ਫਿਰ ਮੇਰੀ ਵੀ ਇੱਕ ਗੱਲ ਸੁਣ ਲਾ।
ਕੀ?
ਅੱਜ ਤੋਂ ਬਾਅਦ ਮੈਂ ਵੀ ਨਹੀਂ ਇੱਥੇ ਰਹਿਣਾ। ਚੱਲਿਆ ਈ ਮੈਂ। ਤੇ ਚੱਲਿਆ ਦੱਸਾਂ ਕਿੱਥੇ ਈ? ਆਪਣੇ ਤਲਾਕ ਦੇ ਕਾਗਜ਼ਾਤ ਲੈਣ। ਤਲਾਕ ਦੇ ਕਾਗਜ਼ ਇੱਥੇ ਲਿਆ ਕੇ ਸਾਈਨ ਕਰਾ ਕੇ ਮੈਂ ਫੇਰ ਇਹ ਘਰ ਚੋਂ ਜਾਊਂਗਾ ਈ। ਮੈਂ ਰਹਿਣਾ ਹੀ ਨਹੀਂ ਤੇਰੇ ਨਾਲ।
ਬਸ ਅਜੇ ਉਹ ਘਰੇ ਉਹਨਾਂ ਨੇ ਪੈਰ ਹੀ ਰੱਖਿਆ ਤੇ ਤੁਸੀਂ ਮੇਰੇ ਨਾਲ ਤਲਾਕ ਦੀਆਂ ਗੱਲਾਂ ਕਰ ਲਈਆਂ। ਹੁਣ ਤੇ ਮੈਨੂੰ
ਕੀ ਗੱਲਾਂ ਕਰਦੇ?
ਪੁੱਤ, ਕਿਹੜੀਆਂ ਤਲਾਕ ਦੀਆਂ ਗੱਲਾਂ ਕਰਨ ਡਏ? ਪੁੱਤ, ਸਾਡੇ ਕਰਕੇ ਝਗੜਾ ਹੋਣ ਡਿਆ?
ਮੰਮੀ, ਤੁਹਾਨੂੰ ਇੱਕ ਗੱਲ ਪਤਾ ਹੈ? ਤੁਹਾਨੂੰ ਗੇਟ ਦੇ ਵਿੱਚੋਂ ਨੌਕਰਾਣੀ ਨੇ ਨਹੀਂ ਮੋੜਿਆ, ਆਹ ਮਹਾਰਾਣੀ ਨੇ ਕਿਹਾ ਸੀ ਕਿ ਇਹਨਾਂ ਨੂੰ ਮੋੜ ਦੇ ਇੱਥੋਂ, ਇਹਨਾਂ ਨੂੰ ਕਹਿ ਕਿ ਸੇਵਕ ਹੋਰ ਕਿਸੇ ਕਲੋਨੀ 'ਚ ਰਹਿੰਦਾ ਹੈ, ਤੇ ਮੈਂ ਇਹ ਚੀਜ਼ ਨਹੀਂ ਜਰ ਸਕਦਾ।
ਪੁੱਤ, ਤੂੰ ਤੇ ਸਾਨੂੰ ਬਾਹਰ ਮਿਲਣ ਵੀ ਨਹੀਂ ਆਈ।
ਉਹ ਜਿੰਨੇ ਇੰਨੀ ਨਫ਼ਰਤ ਕਰਨ ਡਈ ਹੈ ਜਿਹੜੀ, ਉਹਨੇ ਮਿਲਣ ਆਉਣਾ ਤੁਹਾਨੂੰ?
ਚੱਲ ਸੇਵਕ ਪੁੱਤ, ਤੂੰ ਸਾਡੇ ਕਰਕੇ ਆਪਣੇ ਘਰ 'ਚ ਨਾ ਲੜਾਈ ਪਾ।
ਮੰਮੀ, ਤੁਹਾਡੇ ਕਰਕੇ ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਕਿੱਡਾ ਔਖਾ ਹੋ ਕੇ ਪਾਲਿਆ, ਸਵਾਈ ਕਰ ਕਰਕੇ ਤੁਸੀਂ ਪਾਲਿਆ। ਪਾਪਾ ਦੇ ਸੱਟ ਲੱਗ ਗਈ, ਅਜੇ ਤੱਕ ਚੇਤਾ ਮੈਨੂੰ, ਮੇਰੀ ਪੜ੍ਹਾਈ ਦੀਆਂ ਫੀਸਾਂ ਕਿੱਦਾਂ ਦਿੰਦੇ ਰਹੇ ਤੁਸੀਂ, ਤੇ ਮੈਂ ਤੁਹਾਡੇ ਕਰਕੇ ਇਹਦੇ ਨਾਲ ਰਹਿ ਲੂੰਗਾ? ਜਿਹੜੀ ਤੁਹਾਡੀ ਕਦਰ ਨਹੀਂ ਕਰਨ ਡਈ, ਉਹਦੇ ਨਾਲ ਰਹੂੰ ਮੈਂ?
ਚੱਲ ਪੁੱਤ।
ਇਹ ਇੱਕ ਗੱਲ ਤੇ ਪੱਕੀ ਆ, ਹੁਣ ਨਾ ਮੈਂ ਇਹਦੇ ਨਾਲ ਨਹੀਂ ਰਹਿਣਾ। ਤਲਾਕ ਤੇ ਹੁਣ ਹੋਊਗਾ। ਤੇ ਹਾਂ, ਇਹ ਘਰ ਨਾ ਤੁਹਾਡਾ ਆ, ਤੇ ਜਦੋਂ ਮੈਂ ਇਹਦੇ ਨਾਲ ਤਲਾਕ ਲੈ ਲਿਆ, ਘਰੋਂ ਬਾਹਰ ਆਪਾਂ ਨਹੀਂ ਜਾਣਾ, ਘਰੋਂ ਬਾਹਰ ਜਾਊਗੀ ਇਹ। ਇਹ ਘਰ ਮੇਰਾ ਆ।
ਨਹੀਂ ਸੇਵਕ, ਵੇਖੋ, ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਆ, ਪਰ ਇਦਾਂ ਨਾ ਕਹੋ। ਤੁਸੀਂ ਮੈਨੂੰ ਕਿੱਦਾਂ ਡਿਵੋਰਸ ਦੇ ਸਕਦੇ ਜੇ? ਤੁਸੀਂ ਤਾਂ ਮੈਨੂੰ ਪਿਆਰ ਕਰਦੇ ਜੇ ਨਾ।
ਅੱਛਾ, ਮੈਂ ਕਿੱਦਾਂ ਡਿਵੋਰਸ ਦੇ ਸਕਦਾ? ਤੂੰ ਕਿੱਦਾਂ ਇਹਨਾਂ ਨੂੰ ਘਰੋਂ ਬਾਹਰ ਕੱਢ ਸਕਦੀ? ਦੱਸ ਮੈਨੂੰ।
ਨਹੀਂ ਨਹੀਂ ਪੁੱਤ, ਤਲਾਕ ਦੀਆਂ ਗੱਲਾਂ ਨਾ ਕਰ ਮੇਰਾ ਪੁੱਤ, ਕੋਈ ਗੱਲ ਨਹੀਂ।
ਨਾ ਮੰਮੀ, ਨਾ।
ਨਾ ਪੁੱਤ ਨਾ, ਇਹ ਕੰਮ ਨਹੀਂ ਕਰਨਾ।
ਮੇਰੀ
ਇਹੋ ਜਿਹੀਆਂ ਗੱਲਾਂ ਪੁੱਤ ਥੋੜੀ ਸੁਣਨ ਆਏ ਆ, ਅਸੀਂ ਤੇ ਤੁਹਾਨੂੰ ਮਿਲਣ ਆਏ ਆ ਪੁੱਤ।
ਨਹੀਂ ਸੇਵਕ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਮੇਰਾ ਤੁਹਾਡੇ ਤੋਂ ਬਗੈਰ ਹੈ ਵੀ ਕੌਣ ਆ?
ਮੇਰੀ ਗੱਲ ਸੁਣੋ, ਕਿਸੇ ਨੇ ਐਵੇਂ ਕਿਹਾ ਹੈ ਕਿ ਮਾਂ ਪਿਓ ਵਿਆਹ ਕਰਦੇ ਆ ਕਿ ਸੋਚ ਸਮਝ ਕੇ ਕਰਦੇ ਆ? ਇਹ ਮੇਰੀ ਮਰਜ਼ੀ ਦਾ ਵਿਆਹ ਹੋਇਆ ਨਾ। ਅੱਜ ਮੇਰੀ ਮਰਜ਼ੀ ਦੇ ਵਿਆਹ ਨੇ ਮੇਰੇ ਮਾਂ ਪਿਓ ਦੀ ਕਦਰ ਨਹੀਂ ਕੀਤੀ।
ਮੇਰੀ ਗੱਲ ਸੁਣੋ, ਸਾਡੇ ਆਉਣ ਨਾਲ ਸਾਡੇ ਪੁੱਤ ਦੇ ਘਰ ਕਲੇਸ਼ ਹੋਇਆ, ਸਾਨੂੰ ਪਤਾ ਹੁੰਦਾ ਆਪਾਂ ਨਾ ਆਉਂਦੇ। ਚਲੋ ਪੁੱਤ, ਤੁਸੀਂ ਇੱਥੋਂ ਤੱਕ ਨਾ ਪਹੁੰਚੋ, ਆਪਾਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਪੁੱਤ, ਅਸੀਂ ਮਾਫੀ ਮੰਗ ਲੈਂਦੇ ਆ, ਅਸੀਂ ਨਾ ਆਉਂਦੇ ਪੁੱਤ, ਤੁਹਾਡੇ ਘਰ ਕਲੇਸ਼ ਪੈ ਗਿਆ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਮਾਫੀ ਕਾਹਦੀ ਮੰਗਣੀ ਹੈ? ਨਾਲੇ ਹਾਂ, ਤੁਸੀਂ ਇਹ ਘਰ 'ਚ ਕਿਉਂ ਨਹੀਂ ਆਉਣਾ? ਤੁਹਾਡਾ ਆਪਣਾ ਘਰ ਹੈ। ਉਹ ਸ਼ਰਮ ਕਰ, ਕੋਈ ਸ਼ਰਮ ਕਰ, ਸੁਣ ਲਿਆ ਈ?
ਤੁਸੀਂ ਸਮਝਾਓ ਇਹਨੂੰ, ਆਪਾਂ ਚਲੇ ਜਾਂਦੇ ਆ।
ਮੰਮੀ, ਤੁਸੀਂ ਨਹੀਂ ਜਾਣਾ। ਤੁਹਾਨੂੰ ਮੈਂ ਜਦੋਂ, ਮੇਰੀ ਗੱਲ ਸੁਣ ਲਓ, 2 ਮਿੰਟ ਚੁੱਪ ਰਹੋਗੇ? ਤੂੰ ਵੇਖ, ਜਿਨ੍ਹਾਂ ਨੂੰ ਤੂੰ ਘਰੋਂ ਬਾਹਰ ਕੱਢਣ ਡਈ ਆ, ਅੱਜ ਮੇਰੇ ਕਰਕੇ ਨਾ ਇੱਥੋਂ ਜਾਣ ਨੂੰ ਤਿਆਰ ਹੋ ਗਿਆ ਕਿ ਮੇਰਾ ਘਰ ਵਸਿਆ ਰਵੇ, ਤੇ ਤੈਨੂੰ ਇੱਕ ਘੱਟਾ ਜਿੰਨੀ ਸ਼ਰਮ ਨਹੀਂ ਆਈ। ਇਹ ਨਾ ਮੇਰੇ ਮਾਂ ਪਿਓ ਰੱਬ ਵਰਗੇ ਮਾਂ ਪਿਓ ਆ ਮੇਰੇ। ਮੇਰੀ ਗੱਲ ਸੁਣ, ਤੇਰੇ ਵੀ ਤਾਂ ਮਾਂ ਪਿਓ ਹੈਗੇ ਹੀ ਆ, ਹੈਗੇ ਆ ਨਾ? ਦੱਸ ਮੈਨੂੰ।
ਹਾਂਜੀ।
ਤੇ ਜਿੱਦਣ ਉਹ ਇਹ ਘਰ 'ਚ ਵੜੇ ਨਾ, ਤੇ ਮੈਂ ਧੱਕੇ ਮਾਰ-ਮਾਰ ਬਾਹਰ ਕੱਢਣੇ ਆ, ਤੇ ਮੈਂ ਦੱਸਤਾ ਹੀ।
ਨਹੀਂ।
ਘਰ 'ਚ ਮੈਂ ਉਹ ਵੀ ਨਹੀਂ ਵੜਨ ਦੇਣੇ। ਜੇ ਮੇਰੇ ਮਾਂ ਪਿਓ ਨਹੀਂ ਨਾ ਇੱਥੇ ਰਹਿਣੇ, ਤੇ ਰਹਿਣੇ ਉਹ ਵੀ ਨਹੀਂ ਹੋ।
ਤੁਸੀਂ ਸਮਝਾਓ।
ਚੱਲ ਸੇਵਕ, ਛੱਡ, ਛੱਡ, ਸਾਡੇ ਕਰਕੇ ਛੱਡ। ਸਾਡੀ ਕੋਈ ਇੱਜ਼ਤ ਰੱਖ ਲੈ, ਤੇਰੇ ਕੋਲ ਆਏ ਆ, ਕੋਈ ਕਿਸੇ ਸਾਲ ਦੀ, ਸਾਡਾ ਮੂਡ ਕਿਉਂ ਖਰਾਬ ਕਰਨ ਡਿਆ?
ਪੁੱਤ, ਕੋਈ ਗੱਲ ਨਹੀਂ, ਅਸੀਂ ਮੁੜ ਕੇ ਫੇਰ ਪੈਰ ਨਹੀਂ ਪਾਵਾਂਗੇ।
ਮੰਮੀ, ਨਹੀਂ,
ਤੁਹਾਡੇ ਘਰ ਕਲੇਸ਼ ਹੁੰਦਾ ਤੇ।
ਮੰਮੀ, ਪਾਪਾ, ਮੈਨੂੰ ਮਾਫ ਕਰ ਦਿਓ। ਮੈਂ ਪੈਸੇ ਦੇ ਲਾਲਚ ਵਿੱਚ ਇੰਨੀ ਜ਼ਿਆਦਾ ਅੰਨ੍ਹੀ ਹੋ ਗਈ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਾ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ।
ਚੱਲ ਪੁੱਤ, ਕੋਈ ਗੱਲ ਨਹੀਂ ਸੇਵਕ, ਜਿਹੜਾ ਨਿਉ ਜੇ ਨਾ, ਉਹਨੂੰ ਮਾਫ ਕਰ ਦੇਣਾ ਚਾਹੀਦਾ।
ਕਰ ਦੇਣਾ ਚਾਹੀਦਾ।
ਮੰਮੀ, ਮੇਰੀ ਗੱਲ ਸੁਣੋ, ਵੇਖ ਲਿਆ ਨਾ ਪੈਸਾ ਕਿਹੋ ਜਿਹੀ ਚੀਜ਼ ਹੈ। ਪੈਸਾ ਇੱਕ ਇਦਾਂ ਦੀ ਚੀਜ਼ ਹੈ ਜਿਹਨੇ ਮਾਂ ਪਿਓ ਤੱਕ ਘਰੋਂ ਬਾਹਰ ਕਢਾ ਦਿੱਤੇ ਆ, ਸੱਸ ਸਹੁਰੇ ਦੀ ਇੱਜ਼ਤ ਨਹੀਂ ਕਰਨੀ ਆਈ। ਉਹ ਇਹਨੇ ਤੇ ਫੇਰ ਤੁਹਾਨੂੰ ਕੱਢਿਆ, ਇੰਨਾ ਸ਼ੁਕਰ ਆ ਕਿ ਮੈਂ ਤੁਹਾਡੀ ਇੱਜ਼ਤ ਕਰਦਾ। ਓਏ ਉਹ ਵੀ ਲੋਕੀ ਧੰਨ ਆ ਜਿਨ੍ਹਾਂ ਦੇ ਪੁੱਤ ਹੀ ਧੱਕੇ ਮਾਰ-ਮਾਰ ਬਾਹਰ ਕੱਢਣ ਡੇ ਆ।
ਕੋਈ ਗੱਲ ਨਹੀਂ ਪੁੱਤ, ਤੁਸੀਂ ਆਪਸ ਚ ਨਾ ਲੜੋ, ਆਪਣੇ ਘਰ ਖੁਸ਼ੀ ਖੁਸ਼ਹਾਲੀ ਰਹੋ ਪੁੱਤ, ਆਪਾਂ ਆਪਣੇ ਘਰ ਚਲੇ ਜਾਵਾਂਗੇ।
ਖੁਸ਼ ਰਹੋ ਬਸ। ਆਪਣੇ ਘਰ।
ਸਾਹਿਬ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਮੈਂ ਵੀ ਤੁਹਾਨੂੰ ਇਹੀ ਕਵਾਂਗੀ ਕਿ ਕੋਈ ਗੱਲ ਨਹੀਂ, ਤੁਸੀਂ ਮੈਡਮ ਨੂੰ ਮਾਫ ਕਰ ਦਿਓ। ਉਹ ਦਿਲ ਦੇ ਨਹੀਂ ਮਾੜੇ ਹੈਗੇ, ਬਸ ਥੋੜਾ ਜਿਹਾ ਭਟਕ ਗਏ ਸੀ। ਤੁਸੀਂ ਮਾਫ ਕਰ ਦਿਓ ਉਹਨਾਂ ਨੂੰ, ਆਪਣਾ ਘਰ ਨਾ ਤੋੜੋ, ਕਿਉਂਕਿ ਕਦੀ ਵੀ ਕੋਈ ਮਾਂ ਪਿਓ ਆਪਣੇ ਪੁੱਤ ਦਾ ਤੇ ਆਪਣੀ ਧੀ ਦਾ ਘਰ ਟੁੱਟਦਿਆਂ ਨਹੀਂ ਵੇਖ ਸਕਦਾ। ਉਹ ਤੇ ਤੁਹਾਨੂੰ ਮਿਲਣ ਆਏ ਨੇ ਦੋਵੇਂ ਜਾਣੇ। ਤੁਸੀਂ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ, ਇੰਨਾ ਬਹੁਤ ਆ। ਕਿੰਨੇ ਖੁਸ਼ ਹੋਣ ਡੇ ਨੇ ਤੁਹਾਨੂੰ ਵੇਖ ਕੇ, ਪਰ ਉਹਨਾਂ ਦਾ ਵਿਚਾਰਿਆਂ ਦਾ ਇੰਨੇ ਸਾਲਾਂ ਬਾਅਦ ਆਪਣੇ ਪੁੱਤ ਨੂੰ ਮਿਲਣ ਆਏ, ਉਹਨਾਂ ਦਾ ਮੂਡ ਹੀ ਅਪਸੈਟ ਹੋ ਗਿਆ ਸਾਰਾ। ਤੁਸੀਂ ਵੇਖੋ ਨਾ, ਉਹ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਆ। ਸਾਹਿਬ ਜੀ ਨੇ ਤਲਾਕ ਦੀ ਗੱਲ ਕੀਤੀ, ਉਹਨਾਂ ਦੀ ਜਾਨ ਹੀ ਨਿਕਲ ਗਈ ਨਾਲ ਹੀ। ਸਮਝਣ ਦੀ ਕੋਸ਼ਿਸ਼ ਕਰੋ ਬੀਬੀ ਜੀ।
ਤੂੰ ਮੇਰੀ ਗੱਲ ਸੁਣ, ਵੇਖ ਲਿਆ ਉੱਧਰ, ਉਹਦੇ ਕੋਲ ਪੈਸਾ ਨਹੀਂ ਹੈਗਾ, ਉਹਦੇ ਕੋਲ ਦਿਲ ਆ। ਜਿਹਨੂੰ ਤੂੰ ਇੰਨੀਆਂ ਗੱਲਾਂ ਕੀਤੀਆਂ, ਇੰਨਾ ਕੁਝ ਕਿਹਾ, ਉਹ ਫੇਰ ਤੇਰੀ ਸਾਈਡ ਲੈਣ ਡਈ। ਤੂੰ ਇੱਕ ਚੀਜ਼ ਸੋਚ, ਜੇ ਉਹ ਦਿਲ ਦੀ ਮਾੜੀ ਹੁੰਦੀ ਨਾ, ਉਹਨੇ ਹੁਣੇ ਇੱਥੇ ਕਈ ਗੱਲਾਂ ਲਾ ਕੇ ਮੈਨੂੰ ਤੇਰੇ ਖਿਲਾਫ ਭੜਕਾ ਦੇਣਾ ਸੀ। ਇੱਥੇ ਕਹਿਣ ਡਈ ਆ ਨਾ ਮੈਨੂੰ ਭੜਕਾਉਂਦੀ ਆ, ਉਹਨੇ ਮੈਨੂੰ ਭੜਕਾ ਦੇਣਾ ਸੀ। ਤੇ ਤੂੰ ਰਤਾ ਜਿੰਨੀ ਸ਼ਰਮ ਨਹੀਂ ਤੈਨੂੰ। ਬਸ ਹਾਂ, ਜਿਹੜੇ ਬੰਦੇ ਕੋਲ ਰੁਪਈਆ ਹੈ ਨਹੀਂ, ਉਹ ਬੰਦੇ ਦੀ ਇੱਜ਼ਤ ਹੈ ਨਹੀਂ, ਉਹਦੀ ਇੱਜ਼ਤ ਮਿੱਟੀ ਆ। ਇਹੋ ਸੋਚ ਹੈ ਨਾ ਤੁਹਾਡੀ ਰੁਪਈਆ ਵਾਲਿਆਂ ਦੀ, ਪੈਸੇ ਵਾਲਿਆਂ ਦੀ। ਕੀ ਆ ਇਹਨਾਂ ਪੱਲੇ? ਇਹਨਾਂ ਪੱਲੇ ਦਿਲ ਆ, ਪੈਸਾ ਨਹੀਂ ਹੈਗਾ।
ਇਹ ਨਹੀਂ ਹੁੰਦਾ ਕਿ ਚਾਰ ਪੈਸੇ ਸਾਡੇ ਕੋਲ ਵੱਧ ਆ ਜਾਣ ਤੇ ਅਸੀਂ ਆਪਣੇ ਭੈਣ ਭਰਾਵਾਂ ਨੂੰ, ਆਪਣੇ ਮਾਂ ਪਿਓ ਨੂੰ ਪਛਾਣਨ ਤੋਂ ਇਨਕਾਰ ਕਰ ਦਈਏ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੋਵੇ, ਜਿਨ੍ਹਾਂ ਨੇ ਸਾਨੂੰ ਪਾਲਿਆ ਹੋਵੇ, ਪੜ੍ਹਾਇਆ ਲਿਖਾਇਆ ਹੋਵੇ ਤੇ ਇਸ ਮੁਕਾਮ ਤੱਕ ਪਹੁੰਚਾਇਆ ਹੋਵੇ। ਕਿ ਸਾਡੇ ਕੋਲ ਚਾਰ ਪੈਸੇ ਆ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ ਕਿ ਇਹ ਸਾਡੇ ਕੁਛ ਨਹੀਂ ਲੱਗਦੇ।
ਜੇ ਵੇਖ ਹੀ ਲਿਆ ਕਿ ਰੁਪਈਏ ਦੇ ਲਾਲਚ ਵਿੱਚ ਬੰਦਾ ਨਾ ਇੰਨਾ ਅੰਨ੍ਹਾ ਹੋ ਜਾਂਦਾ ਨਾ ਕਿ ਉਹਨੂੰ ਆਪਣੇ ਰਿਸ਼ਤੇ ਨਹੀਂ ਦਿਖਦੇ, ਆਪਣੇ ਮਾਂ ਪਿਓ ਨਹੀਂ ਦਿਖਦੇ। ਵੇਖ ਹੀ ਲਿਆ ਤੁਸੀਂ। ਤੇ ਹਾਂ, ਇਹੋ ਜਿਹੀ ਔਰਤ ਨੂੰ ਮੈਂ ਕਿਉਂ ਰੱਖਾਂ? ਚੱਲ।
ਨਹੀਂ ਸੇਵਕ।
ਨਹੀਂ, ਨਹੀਂ ਪੁੱਤ।
ਦਫਾ ਹੋ ਇੱਥੋਂ, ਨਿਕਲ।
ਸੇਵਕ, ਨਾ ਕਰ ਪੁੱਤ, ਸਮਝਾਓ ਇਹਨੂੰ, ਸਮਝਾ ਪੁੱਤ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ ਕਿ ਇਦਾਂ ਨਾ ਕਰੋ, ਤੁਹਾਡਾ ਘਰ ਖਰਾਬ ਹੋ ਜਾਏਗਾ। ਮਾਫ ਕਰ ਦਿਓ ਮੈਡਮ ਨੂੰ ਇੱਕ ਵਾਰੀ। ਜੇ ਅੱਗੇ ਤੋਂ ਇਹੋ ਜਿਹੀ ਗਲਤੀ ਕਰਨਗੇ ਨਾ, ਤੇ ਜੋ ਮਰਜ਼ੀ ਕਰ ਲਿਓ। ਮੈਂ ਵੀ ਤੁਹਾਡੇ ਘਰ ਦਾ ਨਮਕ ਖਾਧਾ ਹੈ, ਮੈਂ ਇਸ ਘਰ ਨੂੰ ਉੱਜੜਦਿਆਂ ਨਹੀਂ ਵੇਖ ਸਕਦੀ।
ਆਂਟੀ, ਸਮਝਾਓ ਇਹਨਾਂ ਨੂੰ।
ਵੇਖ ਲੈ ਪੁੱਤ, ਕਿੱਡੀ ਸਿਆਣੀ ਧੀ ਆ।
ਦਿਲ।
ਇਹਦੇ ਵੱਲ ਵੇਖ ਕੇ ਹੀ ਸਮਝ ਜਾ ਪੁੱਤ, ਆਪਾਂ ਕੋਈ ਖੁਸ਼ੀ ਵੇਖਣ ਆਏ ਆ, ਦੁੱਖ ਵੇਖਣ ਥੋੜੀ ਆਏ ਆਪਣੇ ਪੁੱਤ ਦਾ। ਅਸੀਂ ਤੇ ਖੁਸ਼ੀ ਖੁਸ਼ਹਾਲੀ ਆਪਣੇ ਪੁੱਤ ਦਾ ਘਰ ਵੇਖਣ ਆਏ ਪੁੱਤ।
ਵੇਖ ਲਿਆ ਨਾ, ਇਹਨੂੰ ਕਹਿੰਦੇ ਦਿਲ। ਤੇ ਤੁਹਾਡੇ ਕੋਲ ਕੀ ਆ? ਪੱਥਰ।
ਨਹੀਂ।
ਉਹਦੇ ਨਾਲ ਇੰਨੀ ਮਾੜੀ ਕੀਤੀ, ਮੈਂ ਤੈਨੂੰ ਘਰੋਂ ਕੱਢਣ ਲੱਗਾ, ਉਹ ਵਿਚਾਰੀ ਰੋਣ ਲੱਗ ਪਈ ਕਿ ਨਾ ਕੱਢੋ ਬਾਹਰ।
ਕੁੜੀ ਕਿੱਡੀ ਆ ਚੰਗੀ।
ਹਾਂ, ਕਿੰਨਾ ਦੁੱਖ ਮੰਨਣ ਡਈ, ਧੀਆਂ ਨਾਲੋਂ ਵੱਧ ਦੁੱਖ ਮੰਨਣ ਡਈ ਉਹ ਕੁੜੀ।
ਦੋਵਾਂ ਦਾ ਹੈ।
ਸਾਨੂੰ ਕਦੀ ਮਿਲੀ ਵੀ ਨਹੀਂ।
ਸੇਵਕ, ਮੰਮੀ, ਪਾਪਾ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਆ। ਸੇਵਕ, ਹੁਣ ਮੇਰੀ ਵੀ ਇੱਕ ਸ਼ਰਤ ਆ, ਜੇ ਤੁਸੀਂ ਮੈਨੂੰ ਮਾਫ ਕਰਤਾ ਨਾ, ਮੰਮੀ ਪਾਪਾ, ਤੁਸੀਂ ਸਾਡੇ ਨਾਲ ਹੀ ਰਹੋ ਤੇ ਮੈਂ ਤੁਹਾਡੀ ਸੇਵਾ ਕਰਿਆ ਕਰੂੰਗੀ।
ਚੱਲ ਸੇਵਕ।
ਚੱਲ।
ਕਰ ਦੇ ਪੁੱਤ ਮਾਫ।
ਇਹਨਾਂ ਵੱਲੋਂ ਤੇ ਮੈਂ ਮਾਫ ਕਰ ਦਿੰਦਾ।
ਮਾਫੀ ਮੰਗਣ ਡਈ, ਹੁਣ ਮਾਫ ਕਰ ਦੇ।
ਇਹ ਤਾਂ ਚੱਲ ਮੈਂ ਮਾਫ ਕਰਤਾ ਤੈਨੂੰ, ਤੇ ਜਿਹੜੀ ਉਹ ਹੈ, ਉਹਨੂੰ ਇੰਨਾ ਮਾੜਾ ਸਲੂਕ ਕੀਤਾ, ਉਹਦੇ ਕੋਲ ਮਾਫੀ ਕਿੰਨੇ ਮੰਗਣੀ?
ਨਾ ਸਾਹਿਬ ਜੀ, ਨਾ।
ਮੰਗ ਮਾਫੀ ਉਧਰੋਂ ਵੀ।
ਸਾਹਿਬ ਜੀ, ਨਾ, ਤੁਸੀਂ ਏਦਾਂ ਨਾ ਕਹੋ ਮੈਡਮ ਨੂੰ।
ਨਾ, ਮਾਫੀ ਮੰਗੇਂਗੀ ਤੇ ਇਹ ਘਰ 'ਚ ਰਹੇਂਗੀ।
ਮੇਰੀ ਗੱਲ ਸੁਣੋ ਸਾਹਿਬ ਜੀ, ਮੇਰੀ ਵੀ ਇਹ ਇੱਕ ਸ਼ਰਤ ਆ। ਜੇ ਮੈਡਮ ਨੇ ਮੇਰੇ ਕੋਲੋਂ ਮਾਫੀ ਮੰਗੀ ਤੇ ਮੈਂ ਅੱਜ ਦੀ ਅੱਜ ਹੀ ਤੁਹਾਡਾ ਕੰਮ ਛੱਡ ਜਾਣਾ ਜੀ।
ਨਹੀਂ।
ਬਸ ਫਿਰ, ਬਸ ਕਰੋ।
ਲੈ ਦੱਸ, ਉਹਨੂੰ ਤਾਂ ਚੱਲ ਮੈਂ ਮਾਫ ਕਰਤਾ, ਜੇ ਤੁਸੀਂ ਕੰਮ ਛੱਡ ਗਏ, ਇਹਦੇ ਤੇ ਵਿਚਾਰੀ ਦੇ ਹੱਥ ਘਸ ਜਾਣੇ ਆ ਕੰਮ ਕਰ ਕਰਕੇ। ਇਹਨੇ ਤੇ ਰੋਣਾ ਕੀ ਹੋ ਜਾਣਾ ਕਿ ਮੈਨੂੰ ਇੰਨਾ ਕੰਮ ਪੈ ਗਿਆ।
ਕੋਈ ਗੱਲ ਨਹੀਂ, ਮੈਂ ਤੁਹਾਡਾ ਕੰਮ ਕਦੀ ਨਹੀਂ ਛੱਡ ਕੇ ਜਾਵਾਂਗੀ। ਠੀਕ ਹੈ ਮੈਡਮ?
ਕਿੰਨੀ ਵਿਚਾਰੀ ਵਧੀਆ ਵੇ, ਕਿੰਨੀ ਚੰਗੀ।
ਕਿੰਨੀ ਸਿਆਣੀ ਪੁੱਤ।
ਹਾਂ।
ਵੇਖ ਲਾ, ਤੂੰ ਇਹਨੂੰ ਟੁੱਟ ਟੁੱਟ ਪੈਨੀ ਆ। ਵੇਖ ਲਾ ਕਿੰਨੀ ਸਿਆਣੀ ਆ। ਇਹਦੇ ਵੱਲ ਵੇਖ ਕੇ ਤੂੰ ਵੀ ਸਿਆਣੀ ਹੋ ਜਾ।
ਹਾਂ।